ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਇੱਧਰ ਮਾਰਨਿੰਗ ਹੋ ਚੁੱਕੀ ਹੈ ਔਰ ਮੈਂ ਬਣਾ ਰਹੀ ਹਾਂ ਜੀ ਆਲੂ ਵਾਲੇ ਪਰੌਂਠੇ, ਕਿਉਂਕਿ ਛੋਟੀ ਭਰਜਾਈ ਗਈ ਹੋਈ ਹੈ ਮੇਰੀ ਪੇਕਿਆਂ ਨੂੰ ਕਿ ਕਿਉਂਕਿ ਉੱਥੇ ਕੋਈ ਪ੍ਰੋਗਰਾਮ ਹੈ, ਔਰ ਬੜੇ ਵਾਲੀ ਆਈ ਤੀ ਰਾਤ, ਰਾਤ ਰੋਟੀ ਬਣਾ ਕੇ ਚਲੀ ਗਈ ਤੀ। ਤੇ ਸਵੇਰ ਦੀ ਮੈਂ ਕਿਹਾ ਮੈਂ ਆਪੇ ਬਣਾ ਲੂੰਗੀ ਵੀ ਆਲੂ ਵਾਲੇ ਪਰੌਂਠੇ ਬਣਾਣੇ ਆ। ਤੇ ਲੋ ਜੀ, ਆਲੂ ਵਾਲੇ ਪਰੌਂਠੇ ਮੈਂ ਲੱਗੀ ਤੀ ਬਣਾਉਣ, ਕਿਉਂਕਿ ਮੰਮੀ ਤੋਂ ਕੁਝ ਹੁੰਦਾ ਨਹੀਂ ਨਾ ਜ਼ਿਆਦਾ ਕੰਮ, ਮੰਮੀ ਸ਼ੂਗਰ ਦਾ ਮਰੀਜ਼ ਹੈ ਤੇ ਮੰਮੀ ਤੋਂ ਵੈਸੇ ਵੀ ਨਹੀਂ ਹੁੰਦਾ, ਬਜ਼ੁਰਗ ਹੈ ਹਨਾ, ਸਿਆਣੇ ਹੈ। ਤੇ ਲੋ ਜੀ, ਮੈਂ ਬਣਾ ਰਹੀ ਹਾਂ ਜੀ ਇੱਧਰ ਆਲੂ ਵਾਲੇ ਪਰੌਂਠੇ ਗਰਮਾ ਗਰਮ, ਤੇ ਪਾਪਾ ਜੀ ਨੇ ਵੀ ਖਾ ਲੈਣੇ ਆ। ਪਾਪਾ ਜੀ ਨੇ ਜਾਣਾ ਕੰਮ ਤੇ, ਪਾਪਾ ਜੀ ਕਹਿੰਦੇ ਪਹਿਲਾਂ ਮੈਨੂੰ ਦੇ ਦੇ ਗਰਮਾ ਗਰਮ ਪ੍ਰਸ਼ਾਦੇ, ਕਿਉਂਕਿ ਉਸ ਤੋਂ ਬਾਅਦ ਫਿਰ ਅਸੀਂ ਖਾਵਾਂਗੇ। ਇਸ ਕਰਕੇ ਮੈਂ ਪਾਪਾ ਜੀ ਨੂੰ ਕਿਹਾ, ਪਾਪਾ ਜੀ ਚਾਹ ਪਾ ਲਓ ਆਪਣੀ, ਤੇ ਗਰਮਾ ਗਰਮ ਮੈਂ ਬਣਾ ਰਹੀ ਹਾਂ ਰੋਟੀ, ਆਪਣੇ ਆਲੂ ਵਾਲੇ ਪਰੌਂਠੇ। ਔਰ ਜੋਤ ਗਈ ਤੀ ਅੱਜ ਗੁਰਦੁਆਰਾ ਸਾਹਿਬ, ਪ੍ਰਭਾਤ ਫੇਰੀਆਂ ਨਿਕਲ ਰਹੀਆਂ ਨਿਕਲ ਰਹੀਆਂ ਐ, ਤੇ ਜੋਤ ਉੱਥੇ ਚਲੀ ਗਈ ਅੱਜ। ਔਰ ਪਾਪਾ ਜੀ ਪਾ ਰਹੇ ਆ ਚਾਹ ਇੱਧਰ, ਤੇ ਪਾਪਾ ਜੀ ਨੇ ਫਿਰ ਕੰਮ ਤੇ ਚਲੇ ਜਾਣਾ ਹੈ। ਔਰ ਮੈਂ ਲੱਗੀ ਵੀ ਹਾਂ ਜੀ ਰੋਟੀ ਬਣਾਉਣ। ਦੇਖੋ ਮੈਂ ਕਿੰਨੀ ਮੋਟੀ ਹੋ ਗਈ ਹਾਂ ਨਾ, ਮੈਨੂੰ ਲੱਗੀ ਜਾਂਦਾ ਵੀਡੀਓ ਦੇ ਵਿੱਚ। ਔਰ ਮੈਂ ਲੱਗੀ ਵੀ ਹਾਂ ਜੀ, ਇਹ ਚੱਕਲਾ ਨਾ ਮੈਨੂੰ ਦੂਜੇ ਦੇ ਚੱਕਲਾ ਵੇਲਣਾ ਹੱਥ ਨਹੀਂ ਲੱਗਦਾ, ਆਪਣੇ ਘਰ ਦਾ ਹੀ ਹੱਥ ਲੱਗਦਾ ਹੈ ਹਨਾ। ਤੇ ਜਿੱਥੇ ਵੀ ਆਪਾਂ ਚਲੇ ਜਾਂਦੇ ਆ ਰੋਟੀ ਬਣਾਉਂਦੇ ਆ, ਬਹੁਤ ਔਖਾ ਹੁੰਦਾ ਬਣਾਉਣਾ, ਕਿਉਂਕਿ ਆਪਣਾ ਵੇਲਣਾ ਘਰ ਦਾ, ਆਪਣਾ ਚੱਕਲਾ, ਆਪਣਾ ਹੀ ਹੱਥ ਲੱਗਿਆ ਵਾ ਹੁੰਦਾ, ਤੇ ਦੂਜੇ ਦੇ ਘਰ ਦੇ ਬਹੁਤ ਔਖੇ ਹੱਥ ਲੱਗਦੇ ਆ ਜੀ। ਭਾਂਡੇ ਭੁੰਡੇ ਹੋ ਗਏ, ਹੋਰ ਤਵਾ ਹੋ ਗਿਆ, ਚੱਕਲਾ ਵੇਲਣਾ ਹੋ ਗਿਆ, ਬਹੁਤ ਔਖੇ ਹੱਥ ਲੱਗਦੇ ਆ। ਤੇ ਚਲੋ ਜੀ, ਬਣਾ ਰਹੀ ਆ ਮੈਂ ਸਵੇਰੇ ਸਵੇਰੇ ਆਲੂ ਵਾਲੇ ਪਰੌਂਠੇ ਗਰਮਾ ਗਰਮ, ਦਹੀਂ ਹੈ ਨਾਲ, ਤੁਸੀਂ ਵੀ ਖਾਓ ਜੀ ਸਾਰੇ ਜਣੇ। ਔਰ ਮੇਰਾ ਬ੍ਰਦਰ ਨੇ ਵੀ ਖਾਣੇ ਆ, ਕਿਉਂਕਿ ਛੋਟੇ ਵਾਲਾ ਅੱਜ ਛੋਟੇ ਵਾਲਾ ਮੇਰੀ ਭਰਜਾਈ ਨੂੰ ਲੈ ਕੇ ਆਊਗਾ ਛੋਟੀ ਨੂੰ, ਕਿਉਂਕਿ ਅੱਜ ਕੋਈ ਪ੍ਰੋਗਰਾਮ ਹੈਗਾ ਆ ਉੱਥੇ, ਨਾਲੇ ਪ੍ਰੋਗਰਾਮ ਤੇ ਜਾ ਆਉਂਗੇ ਤੇ ਨਾਲੇ ਛੋਟੇ ਵਾਲੇ ਨੂੰ ਲਿਆਊਗਾ ਹਨਾ। ਤੇ ਲੋ ਜੀ, ਹੁਣ ਵਾਰੀ ਹੈ ਮੇਰੀ ਰੋਟੀ ਖਾਣ ਦੀ। ਆਪਣੀ ਦਹੀਂ ਪਾ ਲਈ ਮੈਂ, ਔਰ ਦੋ ਲਈਆਂ ਜੀ ਆਲੂ ਵਾਲੇ ਪਰੌਂਠੇ, ਤੇ ਇੱਕ ਪਾਸੇ ਮੈਂ ਦੁੱਧ ਕੇ ਵਿੱਚ ਪੱਤੀ ਪਾਈ ਆ ਆਪਣੀ, ਕਿਉਂਕਿ ਚਾਹ ਖਤਮ ਹੋ ਗਈ।
ਜਸਟ ਅੱਜ ਬਣਾਏ ਤੇ ਆਪਾਂ ਨੇ ਆਲੂ ਕੇ ਪਰੌਂਠੇ, ਕਿਉਂਕਿ ਭਾਵਨਾ ਗਈ ਵੀ ਆ, ਭਾਵਨਾ ਹੈ ਨਹੀਂ ਅੱਜ, ਮਤਲਬ ਚਾਰ ਪੰਜ ਦਿਨ ਹੋ ਗਏ ਗਈ ਨੂੰ ਭਾਵਨਾ ਨੂੰ, ਮੋਰਿੰਡੇ ਗਈ ਵੀ ਹੈ ਮਤਲਬ ਆਪਣੇ ਪੇਕੇ। ਔਰ ਮੰਮੀ ਆਪਣੀ ਬਾਗਬਾਨੀ ਦਿਖਾ ਰਹੀ ਹੈ ਇੱਧਰ, ਬੀਜਿਆ ਵਾ ਬਹੁਤ ਕੁਝ, ਜਿਸਮੇਂ ਕਿ ਮੰਮੀ ਨੇ ਬੀਜਿਆ ਵਾ। ਦੇਖੋ ਇੱਧਰ ਲਸਣ ਹੈ, ਇਹ ਮੰਮੀ ਨੇ ਲਸਣ ਲਾਇਆ ਵਾ ਸਾਰਾ, ਮੂਲੀਆਂ ਸਲਗਮ, ਉਹ ਉੱਥੇ ਮੂਲੀਆਂ ਸਲਗਮ ਬੀਜੇ ਵੇ ਮੰਮੀ ਨੇ, ਔਰ ਲਸਣ ਲੂਸਣ ਬੀਜਿਆ ਵਾ ਸਾਰਾ। ਔਰ ਸਵੇਰੇ ਖਾਏ ਅਸੀਂ ਆਲੂ ਕੇ ਪਰੌਂਠੇ ਜੋ ਕਿ ਮੈਂ ਬਣਾਏ ਤੇ, ਕਿਉਂਕਿ ਭਾਵਨਾ ਗਈ ਵੀ ਹੈ ਨਾ, ਕਈ ਦਿਨ ਹੋ ਗਏ, ਕਿਉਂਕਿ ਉਹਨਾਂ ਦੇ ਕੋਈ ਪ੍ਰੋਗਰਾਮ ਥਾ, ਪੇਕੇ ਗਈ ਵੀ ਹੈ ਭਾਵਨਾ। ਔਰ ਫਿਰ ਮੈਂ ਬਣਾਏ ਤੇ ਆਲੂ ਕੇ ਪਰੌਂਠੇ, ਔਰ ਫਿਲਹਾਲ ਹੁਣ ਹੀ ਫ੍ਰੀ ਹੋ ਕੇ ਹਟੇ हैं ਔਰ ਸੋਚਿਆ ਮੰਮੀ ਕਾ ਬਾਗ ਦੇਖੀਏ। ਇਹ ਆੜੂ ਹੈ, ਇਹ ਆੜੂ ਨਾ ਅਸੀਂ ਬੀਜ ਦੇ ਗਏ ਤੇ, ਮਤਲਬ ਸਾਡੇ ਆੜੂ ਲੱਗਿਆ ਵਾ ਤਾਂ ਨਾ, ਉਹ ਬੀਜ ਦੇ ਗਏ ਤੇ, ਔਰ ਕਿੱਡਾ ਬੜਾ ਹੋ ਗਿਆ ਹਨਾ। ਔਰ ਹਾਂ, ਇੱਧਰ ਪਾਲਕ ਮੇਥੇ ਇੱਧਰ ਬੀਜੇ ਹੋਏ ਆ। ਚਾਕੂ ਲੈ ਕੇ ਦੇ ਦਾਂ ਇੱਕ ਲਫਾਫਾ।
ਥੋੜੇ ਜਿਹੇ ਬਹੁਤ ਆ ਰੋਟੀ ਰੋਟੀ ਮਾ ਪਾਣੇ ਜੋਗੇ ਆ। ਇੱਕ ਦੋ ਪਾਲਕ ਦਾ ਪੱਤਾ ਪਾ ਦੀ ਜਿਹੜਾ ਉੱਪਰ ਉਠਿਆ ਵਾ, ਮਿਕਸ ਹੋ ਜਾਏਗਾ ਹਨਾ। ਮੰਮੀ ਕਹਿ ਰਹੀ ਥੋੜੀ ਥੋੜੀ ਮੇਥੀ ਹੋਈ ਵੀ ਹੈ ਵੀ ਤੂੰ ਮੇਥੀ ਲੈ ਜਾ ਤੋੜ ਕੇ, ਰੋਟੀਆਂ ਮਾ ਪਾ ਲੈਂਗੇ ਹਨਾ ਜਾ ਕੇ, ਮਤਲਬ ਮੇਨ ਮੇਨ ਜੀ ਥੋੜੀ ਥੋੜੀ ਲੈ ਜਾਈਏ ਤੋੜ ਕੇ। ਔਰ ਫਿਲਹਾਲ ਅੱਜ ਆਪਾਂ ਜਾਉਂਗੇ ਆਪਣੇ ਘਰ ਨੂੰ ਵਾਪਸ। ਔਰ ਦੇਖਦੀ ਹਾਂ ਜੋਤ ਲੱਗੀ ਵੀ ਆ ਨਹਾਣ, ਰੂਪ ਨੂੰ ਨਲਾਵਾਂਗੀ ਮੈਂ ਹੁਣ। ਤੋ ਲੋ ਜੀ ਫਰੈਂਡਸ, ਆਪਾਂ ਨਾਨੀ ਕੇ ਘਰ ਤੋਂ ਹੋ ਕੇ ਰੈਡੀ ਸ਼ੇਡੀ ਜਾ ਰਹੇ ਹਾਂ ਆਪਣੇ ਘਰ ਨੂੰ ਵਾਪਸ। ਲਿਓ ਵੀ ਆ ਗਿਆ, ਲਿਓ ਨਾਨੀ ਕੇ ਘਰਾਂ ਗਿਆ ਥਾ ਔਰ ਹੁਣ ਜਾ ਰਹੇ ਹਾਂ ਆਪਾਂ ਆਪਣੇ ਘਰ ਨੂੰ ਵਾਪਸ। ਕੱਲ ਕੇ ਆਏ ਹੋਏ ਆ। ਤੇ ਹਲਦੀਰਾਮ ਕੌਣ ਹੈ? ਹਲਦੀਰਾਮ ਕੌਣ ਹੈ?
हल्दीराम की टॉफियाँ।
ਹਲਦੀਰਾਮ ਕੀ ਟੋਫੀਆਂ ਖਾਣੀਆਂ ਰੂਪ ਨੇ। ਅੱਛਾ, ਟੋਫੀਆਂ ਮੰਗ ਰਹੀ ਹੈ ਹਲਦੀਰਾਮ ਕੀ। ਅੱਛਾ, ਕਹਿ ਰਹੀ ਹਲਦੀਰਾਮ ਕੀ ਟੋਫੀਆਂ ਖਾਣੀਆਂ। ਤੋ ਲੋ ਜੀ, ਪਹੁੰਚ ਗਏ ਆਪਾਂ ਡੇਰਾਬੱਸੀ। ਬਸ ਡੇਰਾਬੱਸੀ ਪਹੁੰਚਣੇ ਵਾਲੇ ਆ। ਔਰ ਪੈਂਜਲ ਦੇਖੋ ਕਿ ਆਰਾਮ ਤੇ ਬੈਠੀ ਹੈ, ਟੋਰ ਤੇ ਬੈਠੀ ਹੈ, ਪਾਪਾ ਕੀ ਪਰੀ ਗੱਡੀ। ਔਰ ਇੱਧਰ ਦੇਖੋ ਵਿੱਚ, ਵਾਹ ਜੀ ਵਾਹ, ਵਾਹ ਜੀ ਵਾਹ। ਲਿਓ ਨੀਂਦ ਕੱਢ ਰਿਹਾ ਆਪਣੀ, ਸੁੱਤਾ ਪਿਆ। ਔਰ ਜੋਤ ਨੂੰ ਵੀ ਦੇਖੋ ਨੀਂਦ ਆ ਰਹੀ ਹੈ, ਜੋਤ ਨੂੰ ਪੂਰੀ ਤਰ੍ਹਾਂ ਸੁੱਤੀ ਪਈ ਹੈ। ਔਰ ਲਿਓ ਵੀ ਸੋ ਰਿਹਾ ਹੈ। ਦੋਨਾਂ ਨੂੰ ਨੀਂਦ ਆ ਗਈ ਇਹਨਾਂ ਨੂੰ।
ਚਲੋ।
ਜੋਤ ਪ੍ਰਭਾਤ ਫੇਰੀ ਮੈਂ ਗਈ ਥੀ ਨਾ ਸਵੇਰੀ, ਤਾਂ ਕਰਕੇ ਨੀਂਦ ਆ ਗਈ ਦੋਨਾਂ ਨੂੰ।
ਨਾਨੀ।
ਕਿ ਜੋਤ ਗਈ ਥੀ ਪ੍ਰਭਾਤ ਫੇਰੀ ਮਾ ਸਵੇਰੇ, ਕਿਉਂਕਿ ਪ੍ਰਭਾਤ ਫੇਰੀਆਂ ਨਿਕਲ ਰਹੀਆਂ ਨਾ, ਗੁਰੂ ਨਾਨਕ ਦੇਵ ਜੀ ਦਾ ਬਰਥਡੇ ਹੈ ਬੁੱਧਵਾਰ ਨੂੰ, ਇਸ ਕਰਕੇ ਤੋ ਨਾਨੀ ਕੇ ਘਰਾਂ ਜਾ ਕੇ ਨਾ ਪ੍ਰਭਾਤ ਫੇਰੀਆਂ ਮਾ ਜਾ ਗਈ ਹੈ, ਸਵੇਰੇ ਗਈ ਥੀ। ਹਾਂ, ਤੋ ਹੁਣ ਇਹਨੂੰ ਨੀਂਦ ਆ ਰਹੀ ਹੈ, ਸੋ ਗਈ। ਔਰ ਲਿਓ ਵੀ ਨਾਲ ਸੋ ਰਿਹਾ, ਲਿਓ ਵੀ ਆਰਾਮ ਤੇ ਸੋ ਰਿਹਾ। ਤੇ ਇਹ ਬੰਦਾ ਫੋਨ ਚਲਾਉਣ ਲੱਗਿਆ ਵਾ ਹੈ। ਇਹਨੇ ਤਾਂ ਨੀਂਦ ਕੱਢ ਲਈ ਤੀ ਵਾਧੂ ਰੂਪ ਨੇ। ਲੋ ਜੀ,
ਤੋ ਲੋ ਜੀ, ਬੱਚੇ ਕਹਿੰਦੇ ਅਸੀਂ ਕੈਂਡੀਆਂ ਖਾਣੀਆਂ ਤੇ ਉਹ ਵਧੀਆ ਵਾਲੀ ਕੈਂਡੀ ਨਾ ਹਲਦੀਰਾਮ ਦੇ ਰੈਸਟੋਰੈਂਟ ਤੇ ਮਿਲਦੀ ਹੈ। ਇਹ ਰੈਸਟੋਰੈਂਟ ਹੈਗੀ ਹੈ ਜੀ ਚੰਡੀਗੜ੍ਹ ਅੰਬਾਲਾ ਰੋਡ ਦੇ ਉੱਤੇ ਹੈ, ਅੰਬਾਲਾ ਚੰਡੀਗੜ੍ਹ ਰੋਡ। ਤੇ ਪਹੁੰਚ ਚੁੱਕੇ ਆਪਾਂ ਹਲਦੀਰਾਮ ਰੈਸਟੋਰੈਂਟ ਤੇ ਬੱਚਿਆਂ ਨੇ ਕਰਨੀ ਆ ਮਸਤੀ ਅੱਜ ਸੰਡੇ ਮਸਤੀ।
तो जस्ट ਹਲਦੀਰਾਮ ਕੇ ਆਪਾਂ ਰੈਸਟੋਰੈਂਟ ਕੇ ਉੱਪਰ ਆ ਗਏ ਆ। ਤੇ ਜੋਤ ਐਂਡ ਰੂਪ ਕਹਿੰਦੇ ਕੈਂਡੀ ਖਾਣੀ ਆ। ਹਾਏ, ਝੂਲੇ ਲੈਣੇ ਆ, ਆ ਜਾ। ਲਿਆ ਉਰੇ ਥੋੜੀ, ਪਰ ਉਹ ਕੁਛ ਕਰ ਦੇਗਾ ਨਾ। ਲਿਆ ਉਰੇ, ਲਿਆ ਉਰੇ, ਲਿਆ ਉਰੇ ਨੂੰ, ਉਰੇ ਨੂੰ ਖੜ ਜਾਏਂਗੇ, ਲੈ ਕੇ ਬਹਿ ਜੀ ਉਰੇ। ਚਲੋ ਜੀ, ਜੋਤ ਗਈ ਝੂਲੇ ਲੈਣ। ਉਹ ਤੇ ਬੈਠਣਾ ਬਟਾਓ। ਨਾਲ ਲੈਣ ਗਈ ਥੀ, ਉੱਥੇ ਲੈ ਕੇ ਬਹਿ ਜਾਣਾ ਦੱਤ ਕੇ ਵਿੱਚ ਹੀ।
क्या हो गया?
ਲਿਓ ਤਾਂ ਹੈ। ਰੂਪ ਕਿੱਧਰ ਗਈ? ਉਹ ਆ ਗਈ। ਹਾਂ, ਰੂਪ ਹੋ ਗਈ।
तो जोत एंड रूप ले रही ਝੂਟੇ ਪਿੱਛੇ ਔਰ ਥੋੜਾ ਜਿਹਾ ਘੁੰਮ ਲੈ। ਲੈ ਲਿਆ ਇਹਨਾਂ ਕੈਂਡੀਜ਼ ਕਹਿ ਰਹੀ ਥੀ ਲੈਣੀਆਂ, ਦੁਕਾਨ ਪਰ ਤੇ ਲੈਣੀਆਂ ਹੈ। ਠੀਕ ਹੈ, ਕੈਂਡੀ ਮੰਗ ਰਹੀਆਂ ਦੋਨੋਂ। ਲਿਓ ਛੱਡਿਆ ਵਾ ਕੱਲਾ ਗੱਡੀ ਦੇ ਵਿੱਚ। ਲੋ ਜੀ, ਦੋਨੋਂ ਫੋਟੋ ਖਿਚਾ ਰਹੀਆਂ ਬੈਠੀਆਂ ਭੈਣਾਂ। ਰੂਪ, ਉਹ ਫ੍ਰੀ ਹੋ ਗਿਆ ਅੱਜ।
देख रूप, कितने फ्लेवर के हैं। तेरी किस्मत वाली के पास।
हम्म, वही चीज है।
ਮਸ਼ੀਨ ਬੰਦ ਆ, ਕਹਿੰਦਾ ਮਿਲਣਾ ਹੀ ਨਹੀਂ।
क्या कैंडी?
ਹੂੰ।
तो ਬੱਚਿਆਂ ਨੂੰ ਜੋ ਚੀਜ਼ ਚਾਹੀਦੀ ਤੀ ਕੈਂਡੀ, ਕੈਂਡੀ ਮਿਲੀ ਨਹੀਂ ਕਿਉਂਕਿ ਮਸ਼ੀਨ ਬੰਦ ਤੀ, ਇਸ ਕਰਕੇ ਦੂਜੇ ਪਾਸੇ ਆ ਗਏ ਆ ਇਹ। ਤੇ ਹੁਣ ਲੈ ਰਹੇ ਆ ਜੀ ਆਪਣੇ, ਪਤਾ ਨਹੀਂ ਕਿਆ ਖਿਲੌਣੇ ਹੁੰਦੇ ਆ, ਬੱਚਿਆਂ ਨੂੰ ਇਹ ਪਤਾ ਆ ਇਹ। ਤੇ ਹੁਣ ਆਪਣੀ ਆਪਣੀ ਪਸੰਦ ਦੇ ਲੈਣ ਲੱਗੇ ਆ ਵੀ ਜੀ ਦੋਨੋਂ ਜਣੇ। ਤੇ ਬਾਕੀ ਅਸੀਂ ਪੀਣੀ ਆ ਜੀ ਕੌਫੀ, ਮੈਂ ਔਰ ਵਕੀਲ ਸਾਹਿਬ ਨੇ ਕੋਲਡ ਕੌਫੀ।
ਲੈ ਮੈਂ ਕੱਢ ਲੂੰਗਾ ਕੋਈ।
ਉਹ ਤੋਂ ਪਾਪਾ ਆਰਾਮ ਤੇ ਬੈਠਾ।
ਨੀਚੇ ਹੀ ਬੈਠਿਆ।
ਟੱਪ ਟੁੱਪ ਆਪਣਾ ਬੈਠ ਗਿਆ।
ਮੈਂ ਔਰ ਵਕੀਲ ਸਾਹਿਬ ਨੇ ਕੋਲਡ ਕੌਫੀ ਪੀ ਲਈ ਤੀ, ਬੱਚਿਆਂ ਨੇ ਖਾਣੀ ਆ ਮੈਗੀ। ਤੇ ਰੂਪ ਕਹਿੰਦੀ ਮੈਂ ਥੋੜੇ ਜਿਹੇ ਝੂਲੇ ਹੋਰ ਲੈਣੇ ਆ। ਮੈਂ ਕਿਹਾ ਤੂੰ ਇੰਨੇ ਝੂਲੇ ਲੈ, ਇੰਨੇ ਬਣ ਰਹੀ ਆ ਮੈਂ ਮੈਗੀ। ਦੋਨੋਂ ਬੱਚਿਆਂ ਨੇ ਮੈਗੀ ਖਾਣੀ ਆ ਜੀ ਹਲਦੀਰਾਮ ਦੇ ਰੈਸਟੋਰੈਂਟ ਤੋਂ। ਤੇ ਲੋ ਜੀ, ਬੱਚੇ ਲੱਗੇ ਆ ਖਾਣ ਆਪਣਾ ਮੈਗੀ ਔਰ ਮੈਂ ਆਪਣੀ ਕੋਲਡ ਕੌਫੀ ਪੀ ਲਈ ਹੈ। ਖਾਓ ਇੰਨਾ ਜੋ ਤੂੰ ਕਿਹਾ ਉਹ
यो अंदर सामान है और हैलोवीन का भी तो उड़ा घूमना होने के अंदर।
ਅਲੱਗ ਤੇ ਟਿਕਟ ਹੋਣੀ।
हाँ, हैलोवीन का।
ਚੱਲ ਖਾ, ਅੱਛਾ ਆਪਣਾ ਖਾ ਹੁਣ। ਉਹ ਜਾ ਰਹੇ ਆ ਬੱਚੇ ਦੇਖਣ ਪਰਾਂ। ਪਾਪਾ ਤਾਂ ਵਿਚਾਰੇ ਗੱਡੀ ਦੇ ਨੇੜੇ ਹੀ ਖੜ ਗਏ, ਪਾਪਾ ਤਾਂ ਗੱਡੀ ਦੇ ਨੇੜੇ ਹੀ ਖੜ ਗਏ ਮਹਾ।
ਤੋ ਲੋ ਜੀ, ਹਲਦੀਰਾਮ ਦੇ ਰੈਸਟੋਰੈਂਟ ਤੋਂ ਆਪਾਂ ਆ ਚੁੱਕੇ ਤੇ ਰਸਤੇ ਦੇ ਵਿੱਚ ਡੇਰਾ ਬਸੀ ਆ ਗਿਆ। ਡੇਰਾ ਬਸੀ ਆਂਦੇ ਆਂਦੇ ਆਪਾਂ ਨੇ ਲਈਆਂ ਜੀ ਕੁਝ ਫਰੂਟ, ਕਿਉਂਕਿ ਦੋ ਦਿਨ ਹੋ ਗਏ ਆਪਾਂ ਨੂੰ ਘਰ ਤੋਂ ਗਿਆ ਨੂੰ, ਦੋ ਦਿਨ ਬਾਅਦ ਆਏ ਆ ਜੀ। ਤੇ ਜਾਂਦੇ ਜਾਂਦੇ ਸੋਚਿਆ ਆਪਾਂ ਫਰੂਟ ਵੀ ਲੈ ਕੇ ਚੱਲੀਏ। ਤੇ ਇੱਧਰ ਆਪਾਂ ਨੇ ਲਏ ਤੇ ਜੀ ਐਪਲ ਔਰ ਅਮਰੂਦ, ਔਰ ਇੱਕ ਲਿਆ ਤਾਂ ਜੀ ਆਪਾਂ ਨੇ ਜਾਪਾਨੀ ਫਲ, ਜੋ ਕਿ ਮੈਨੂੰ ਸਾਹਮਣੇ ਦਿਖ ਗਏ ਉੱਪਰ ਪਏ। ਮੈਂ ਕਿਹਾ ਜਾਪਾਨੀ ਫਲ ਵੀ ਲੈਣੇ ਆ, ਕਿਉਂਕਿ ਮੈਂ ਜਦੋਂ ਅਸੀਂ ਸ਼ਿਮਲਾ ਘੁੰਮਣ ਗਏ ਤੇ ਨਾ ਬਹੁਤ ਦਿਨ ਪਹਿਲਾਂ, ਬਹੁਤ ਦੇਰ ਪਹਿਲਾਂ, ਤਿੰਨ ਚਾਰ ਸਾਲ ਪਹਿਲਾਂ ਜਦੋਂ ਖਾਏ ਤੇ ਅਸੀਂ ਉਦੋਂ ਜਾਪਾਨੀ ਫਲ। ਇਹ ਹਿਮਾਚਲ ਦੀ ਫਰੂਟ ਹੈ ਜੀ,
ਜਸਟ ਆਪਾਂ ਆ ਗਏ ਘਰ ਵਾਪਸ ਔਰ ਆ ਕੇ ਮੈਂ ਹੁਣੀ ਫਰੂਟ ਫਰਾਟ ਹਟੀ ਆਂ ਧੋ ਕੇ ਔਰ ਵਹੀ ਖਾ ਰਹੀ ਹਾਂ। ਮੈਂ ਲੈ ਕੇ ਆਈ ਥੀ ਜਾਪਾਨੀ ਫਲ, ਤੁਹਾਨੂੰ ਦਿਖਾ ਰਹੀ ਹਾਂ ਜਾਪਾਨੀ ਫਲ। ਮੈਂ ਪਹਿਲਾਂ ਵੀ ਕਈ ਵਾਰ ਖਾਇਆ ਵੈਸੇ, ਜਦੋਂ ਅਸੀਂ ਹਿਮਾਚਲ ਗਏ ਤੇ ਨਾ ਇੱਕ ਵਾਰ, ਤਾਂ ਫਸਟ ਟਾਈਮ ਮੈਂ ਹਿਮਾਚਲ ਦੇ ਵਿੱਚ ਖਾਇਆ ਥਾ ਔਰ ਜਾਪਾਨੀ ਫਲ ਇਹ ਵਾਲਾ, ਜੋ ਕਿ ਇਹ ਹਿਮਾਚਲ ਮਾ ਪਾਇਆ ਜਾਂਦਾ ਹੈ ਔਰ ਮੈਨੂੰ ਬਹੁਤ ਟੇਸਟੀ ਲੱਗਦਾ ਖਾਣੇ ਕੇ ਵਿੱਚ। ਫਿਲਹਾਲ ਮੈਂ ਲੈ ਕੇ ਆਈ ਥੀ ਜਾਪਾਨੀ ਫਲ ਔਰ ਕੁਝ ਫਰੂਟ ਲੈ ਕੇ ਆਈ ਥੀ, ਜੋ ਕਿ ਧੋ ਕੇ ਟੋਕਰੀ ਦੇ ਵਿੱਚ ਕੱਢੇ ਆ। ਔਰ ਫਿਲਹਾਲ ਅੱਜ ਅਸੀਂ ਨਾਨੀ ਦੇ ਕੋਲ ਤੋਂ ਆ ਗਏ ਆ। ਤੇ ਚਲੋ ਜੀ, ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਜੇ ਤੁਸੀਂ ਮੇਰੇ ਚੈਨਲ 'ਚ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ। ਬਾਕੀ ਸਾਡੇ ਗੁਰਦੁਆਰਾ ਸਾਹਿਬ ਚੱਲ ਰਿਹਾ ਲੰਗਰ ਅੱਜ, ਕਿਉਂਕਿ ਗੁਰਪੁਰਬ ਹੈ ਨਾ ਬੁੱਧਵਾਰ ਨੂੰ, ਤੋਂ ਅੱਜ ਲਾਸਟ ਦਿਨ ਤਾਂ ਸੁਖਮਨੀ ਸਾਹਿਬ ਦੇ ਪਾਠ ਦਾ, ਇਸ ਕਰਕੇ ਲੰਗਰ ਚੱਲ ਰਿਹਾ ਆ। ਔਰ ਫਿਲਹਾਲ ਬੱਚੇ ਬੱਚੇ ਚਲੇ ਜਾਂਦੇ ਆ, ਆਪਾਂ ਤਾਂ ਥੱਕ ਗਏ, ਹੁਣ ਥੋੜੀ ਦੇਰ ਰੈਸਟ ਕਰੂੰਗੇ। ਤੇ ਚਲੋ ਜੀ, ਨੈਕਸਟ ਵਲੌਗ ਦੇ ਵਿੱਚ ਮਿਲਦੇ ਆ ਆਪਾਂ, ਤੇ ਫੁੱਲ ਵਾਚ ਕਰਿਆ ਕਰੋ ਜੀ, ਸਕਿਪ ਨਾ ਕਰਿਆ ਕਰੋ ਵੀਡੀਓ ਨੂੰ, ਹਨਾ। ਬਾਏ ਬਾਏ ਜੀ, ਟੇਕ ਕੇਅਰ।